ਪਾਰਕ ਦੀ ਅੱਜ ਹੋ ਰਹੀ ਕਟਿੰਗ। ਹੂੰ
ਗਲਾਸ ਮਾਰੇ ਬਾਕੀ ਤੇ ਹੈਗਾ।
ਹਾਂਜੀ, ਬਿੱਕਰ ਜੀ ਦੇ ਦੇ ਉਹਨੂੰ, ਉਹ ਮੁੰਡੇ ਨੂੰ ਦੇ ਦੇ ਗਲਾਸ। ਕਿੱਥੇ ਚਲ ਗਿਆ?
ਮੈਂ ਫੜਾ ਮੈਂ ਫੜਾ ਉਹਨਾਂ ਤੋਂ ਆਪੇ।
ਜਾਂ ਫੜਾ।
ਮੈਂ ਇੱਥੇ ਰੱਖ, ਮੈਂ ਲੈ ਕੇ ਜਾਣਾ। ਅੱਜ ਸਫਾਈ ਡੇ ਆਵੇ। ਧੰਨਵਾਦ ਭਾਈ ਜਮੀਰ ਜੀ ਦੇ ਆਉਣ। ਆ ਗਿਆ ਬਿੱਲਾ ਸੇਠ। ਬਿੱਲਾ ਸੇਠ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਜੀ ਮਾਲਕ, ਕੀ ਹਾਲ ਚਾਲ?
ਬਿੱਲਾ ਸੇਠ ਆਉਂਦਾ।
ਚਲੋ ਵਧੀਆ ਚਾਹੀਦਾ। ਕਿਆ ਬਾਤਾਂ ਲੈ
ਵਧੀਆ ਹੋਈ ਜਾਂਦਾ।
ਮੈਂ ਕਿਹਾ ਵਧੀਆ ਵਧੀਆ।
ਬਿੱਲਾ ਆਉਂਦਾ ਹੁੰਦਾ ਸੈਰ ਕਰਨ ਇਸ ਵੇਲੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਭਰਾਵਾਂ ਨੂੰ, ਬਾਹਰ ਦੇਸਾਂ ਪ੍ਰਦੇਸਾਂ ਬੈਠਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ ਬਿੱਲੇ, ਵਧੀਆ ਲੱਗਦਾ। ਵਾਹ ਬਈ ਬਿੱਲਾ ਜੀ, ਸਤਿ ਸ਼੍ਰੀ ਅਕਾਲ। ਹੂੰ ਬੜੇ ਸੰਦ ਵਧੀਆ ਬਣਾ ਕੇ ਦਿੱਤੇ ਆ ਸਾਡੇ ਭਰਾਵਾਂ ਨੇ ਭਰਾਵਾ।
ਸਹੀ ਗੱਲ ਆ ਵੀ, ਉਹਨਾਂ ਦਾ ਸ਼ੁਕਰੀਆ ਦੇਸਾਂ ਪ੍ਰਦੇਸਾਂ ਵਾਲੇ ਬੰਦਿਆਂ ਦਾ,
ਪੰਚ ਸਾਹਿਬ ਹੈਗਾ। ਆਹ
ਜਿਹਦੇ ਵਾਸਤੇ ਰਹਿਣ।
ਹੋਰ ਪੰਚ ਸਾਹਿਬ।
ਮੈਂ ਕਿਹਾ ਜੀ ਸਾਰੇ ਭਰਾਵਾਂ ਦੀ ਬਹੁਤ ਬਹੁਤ ਧੰਨਵਾਦ, ਜਿਹੜੇ ਦੇਸਾਂ ਪ੍ਰਦੇਸਾਂ 'ਚ ਬੈਠੇ ਆ, ਉਹਨਾਂ ਦਾ ਸ਼ੁਕਰੀਆ। ਆ ਜਿਹੜੀਆਂ ਚੀਜ਼ਾਂ ਬਣਵਾਤੀਆਂ ਉਹਨਾਂ ਨੇ, ਬਹੁਤ ਬਹੁਤ ਤੁਹਾਡਾ thank you, ਤੁਹਾਡੇ ਪਰਿਵਾਰ ਦਾ, ਗੁਰੂ ਪੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਹਾਂ, ਤੁਸੀਂ ਤੁਸੀਂ ਵੀ ਨਾਲ ਹੀ ਆ ਬਿੱਲਾ ਜੀ, ਕਿੰਦੇ ਹੁਣੀ ਤੁਸੀਂ।
ਅਸੀਂ ਵੀ ਚਲੋ ਕੋਈ ਨਹੀਂ, ਪਰਮਾਤਮਾ ਭਲੀ ਕਰੇ, ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਤੰਦਰੁਸਤੀ ਰੱਖੇ।
ਵਾਹਿਗੁਰੂ। ਬਿੱਲਾ ਜੀ ਅਰਦਾਸਾਂ ਕਰਦੇ ਇੱਦਾਂ ਹੀ ਸਾਰੇ ਕਰਦੇ ਭਾਈ ਪਿੰਡ ਨਿਵਾਸੀ, ਜਿਨ੍ਹਾਂ ਨੂੰ ਤੁਸੀਂ ਬਣਾ ਕੇ ਦਿੱਤਾ ਨਾ, ਜਿਨ੍ਹਾਂ ਨੂੰ ਤੁਸੀਂ ਇਹ ਇਹਨਾਂ ਚੀਜ਼ਾਂ ਦਾ ਸਾਨੂੰ ਸੁਪਨਾ ਵੀ ਨਹੀਂ ਲੈ ਸਕਦੇ, ਸ਼ਹਿਰਾਂ 'ਚ ਦੇਖੀ ਦੀਆਂ। ਦੇਖੋ ਤਾਂ ਨੈਕਸਟ ਈਅਰ ਨਾ, ਅਗਲੇ ਸਾਲ ਐਨ ਦਰਖਤ ਜਿਹੜੇ ਆ, ਫਲ ਫਰੂਟ ਬਹੁਤ ਲਾਇਆ, ਜੰਗਲ ਬਣਾ ਦੇਣਾ ਇੱਥੇ ਬਸ, ਮਾਲਕ ਦੀ ਦਇਆ ਨਾਲ।
ਹਾਂ, ਬਹੁਤ ਵਧੀਆ ਚੀਜ਼ ਆ, ਕਿਆ ਬਾਤਾਂ।
ਬਹੁਤ ਸੋਹਣਾ ਲੱਗਦਾ ਸਵੇਰੇ ਸਵੇਰੇ ਨਾ, ਬੜਾ ਵਧੀਆ ਲੱਗਦਾ ਬਈ।
ਨਹੀਂ ਵਧੀਆ, ਸਵੇਰੇ ਸਵੇਰੇ ਹਵਾ ਲੱਗ ਜਾਂਦਾ, ਨਾਲੇ ਠੰਡੇ ਠੰਡੇ
ਧੰਨਵਾਦ। ਹੂੰ
ਕੰਮ ਨਿਬੜ ਜਾਂਦਾ, ਨਾਲੇ ਬਾਅਦ ਚ ਬੰਦਾ ਹੋਰ ਕੋਈ ਕੰਮ।
ਕਰਦੇ ਮਹਾਰਾਣਾ ਪ੍ਰਤਾਪ ਦੇ ਰਾਜਪੂਤ। ਬਾਲ ਕਿੱਥੋਂ ਕਰਾ ਕੇ ਲਿਆਇਆ ਹੈਂ? ਵਧੀਆ ਬਾਲ। ਹੂੰ
ਦੋ ਦਿਨ ਰਹਿ ਗਏ ਹੁਣ।
ਆਹ ਗਲਾਸ ਤਿੰਨੇ ਹੀ ਨਾ ਉਹਨਾਂ ਦਾ ਦੇ ਕੇ ਆ। ਸ਼ਾਬਾਸ਼, ਬਹੁਤ ਮੁੰਡਾ ਕੰਮ ਕਰਦਾ।